ਜੇਕਰ ਤੁਸੀਂ ਵੀ ਰੋਡ ਉੱਤੇ ਚੱਲਣ ਵੇਲੇ ਕਦੇ ਅਜਿਹੇ ਵਾਹਨ ਦੇ ਪਿੱਛੇ ਆਪਣਾ ਵਾਹਨ ਲਗਾਉਂਦੇ ਹੋ ਤਾਂ ਅੱਜ ਹੀ ਸਾਵਧਾਨ ਹੋ ਜਾਓ, ਕਿਉਂਕਿ ਕੁਝ ਪਤਾ ਨਹੀਂ ਅੱਗੇ ਜਾਂਦਾ ਜਾਂਦਾ ਵਾਹਨ ਕਦੋਂ ਪਿੱਛੇ ਮੁੜ ਜਾਵੇ। ਸੋ ਇਸ ਕਰਕੇ ਹਮੇਸ਼ਾ ਹੀ ਅੱਗੇ ਜਾਂਦੇ ਵਾਹਨ ਤੋਂ ਦੂਰੀ ਬਣਾ ਕੇ ਰੱਖੋ। ਤਸਵੀਰਾਂ 'ਚ ਨਜ਼ਰ ਆ ਰਹੀ ਬੱਸ ਨੂੰ ਲੁਧਿਆਣਾ ਵਿਖੇ ਟੋਚਨ ਪਾ ਕੇ ਦੂਜੀ ਬੱਸ ਲੈ ਕੇ ਜਾ ਰਹੀ ਸੀ, ਪਰ ਇਸੇ ਦੌਰਾਨ ਹੀ ਇਸ ਬੱਸ ਦਾ ਅਚਾਨਕ ਕੁੰਡਾ ਟੁੱਟ ਗਿਆ, ਯਾਨੀ ਕਿ ਹੁੱਕ ਟੁੱਟ ਗਈ, ਜਿਸ ਕਾਰਨ ਬੱਸ ਦੇ ਟਾਇਰ ਅੱਗੇ ਨੂੰ ਘੁੰਮਣ ਦੀ ਬਜਾਏ ਪਿੱਛੇ ਘੁੰਮਣ ਲੱਗੇ, ਜਿਸ ਕਾਰਨ ਪਿੱਛੇ ਆਉਂਦੇ ਵਾਹਨਾਂ ਨੂੰ ਸੰਭਲਣ ਦਾ ਮੌਕਾ ਵੀ ਨਹੀਂ ਮਿਲਿਆ। ਜਿਸ ਤੋਂ ਬਾਅਦ ਫਿਰ ਜੋ ਸੀਨ ਬਣਿਆ ਉਹ ਦੇਖੋ।
ਆ ਰਿਹਾ ਸੀ, ਦੇਖਿਆ ਬੱਸ ਬੱਸ ਦਾ ਦੋ ਰੋਡ ਏਰੀਆ, ਪੰਜਾਬ ਰੋਡ ਦੀਆਂ ਬੱਸਾਂ ਸੀ, ਇਹਦਾ ਟੋਚਨ ਖੁੱਲ ਗਿਆ ਵਾ। ਉਹ ਪਿੱਛੇ ਜਾ ਕੇ ਉਹ ਛੋਟੇ ਹਾਥੀ 'ਚ ਵੱਜੀ ਆ, ਛੋਟਾ ਹਾਥੀ ਜਾ ਕੇ ਇੱਕ ਮੋਟਰਸਾਈਕਲ 'ਚ ਵੱਜਿਆ ਵਾ। ਦੋਨਾਂ ਦੇ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਹਸਪੀਟਲ ਲੈ ਕੇ ਗਏ ਹੋਏ ਨੇ ਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਨੇ?
ਸੱਟਾਂ ਤਕਰੀਬਨ ਕਾਫੀ ਸੱਟਾਂ ਲੱਗੀਆਂ ਨੇ ਉਹਨਾਂ ਦੇ, ਕਾਫੀ ਸੱਟਾਂ ਲੱਗੀਆਂ। ਹਾਂਜੀ, ਇਹ ਸਾਡੇ ਤਲਵਾਰ ਸਾਹਿਬ ਨੇ, ਉਹਨਾਂ ਦਾ ਦਫ਼ਤਰ ਹੈ ਇਹ। ਇਹ ਟਿੱਬਾ ਰੋਡ ਏਰੀਆ ਪੈਂਦਾ, ਉੱਥੇ ਇਹ ਹਾਦਸਾ ਹੋਇਆ।
ਅੱਛਾ, ਬਚਾਅ ਹੋ ਗਿਆ ਵੈਸੇ ਜਾਨਾਂ ਜਾਨ?
ਜਾਨੋਂ ਬਚਾਅ ਵਾ, ਵੈਸੇ ਸੱਟਾਂ ਕਾਫੀ ਨੇ, ਇੰਜਰਡ ਨੇ।
ਅੱਛਾ, ਇੱਥੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਗਏ ਨੇ?
ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ, ਉਹਨਾਂ ਨੇ ਜਾਮ ਖੁਲਵਾ ਦਿੱਤਾ ਵਾ। ਮਤਲਬ ਕਾਫੀ ਬਚਾਅ ਹੋ ਗਿਆ, ਜਾਨ ਜਾਨਾਂ ਦਾ ਬਚਾਅ ਹੋ ਗਿਆ। ਤਕਰੀਬਨ ਦੋ ਬੰਦੇ ਇੰਜਰਡ ਆ ਜੀ।
ਅੱਛਾ ਜੀ।
ਆਹ ਪਿੱਛੇ ਗੱਡੀ ਆ, ਟੋਜਨ ਜਿਹੜਾ ਦਿੱਤਾ, ਟੋਜਨ ਟੁੱਟ ਗਿਆ, ਟੋਜਨ ਟੁੱਟ ਕੇ ਗੱਡੀ ਪਿੱਛੇ ਰੁੜ ਗਈ ਆ।
ਅੱਛਾ ਜੀ। ਅੱਛਾ ਜੀ।
ਪਿੱਛੇ ਰੁੜ ਗਏ, ਹੁਣ ਸਾਨੂੰ ਨਹੀਂ ਪਤਾ ਵੀ ਪਿੱਛੇ ਗੱਡੀ ਆ ਰਹੀ ਸੀ।
ਕਿੱਥੇ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਸੀ ਬਾਈ ਜੀ?
ਇਹਨੂੰ ਲੈ ਕੇ ਆਏ ਸੀ, ਭੋਗਪੁਰ ਤੇ ਲੈ ਕੇ ਆਏ ਆ। ਹਾਂ ਹਾਂ, ਗੱਡੀ ਖਰਾਬ ਹੋਈ ਹੋਈ ਆ, ਉਹ ਪਰਸੋਂ ਦੀ ਖਰਾਬ ਖੜੀ ਸੀ ਉੱਥੇ।
ਭੋਗਪੁਰ ਤੋਂ ਲੈ ਕੇ ਆਏ। ਗੱਡੀ ਖਰਾਬ ਸੀਗੀ? ਅੱਛਾ, ਤੁਸੀਂ ਉਦੋਂ ਟੋਚਨ ਪਾ ਕੇ ਲੈ ਕੇ ਆ ਰਹੇ ਸੀ, ਅਚਾਨਕ ਹੀ ਟੁੱਟ ਗਿਆ?
ਟੋਜਨ ਪਾ ਕੇ ਲੈ ਕੇ ਆਏ, ਅਚਾਨਕ ਹੀ ਟੁੱਟ ਗਿਆ ਮੂਹਰੇ ਜਾ ਉਹ ਪਿਆ ਜੀ, ਦੇਖ ਲਓ ਤੁਸੀਂ, ਫੋਟੋ ਖਿੱਚ ਲਓ ਟੁੱਟਿਆ।
ਉਹਦਾ ਬਚਾਅ ਹੋ ਗਿਆ?
ਉਦਾਂ ਬਚਾਅ ਹੋ ਗਿਆ। ਉਹ ਗੱਡੀ ਦੇ ਪਿੱਛੇ ਮੂਹਰੇ ਗੱਡੀ ਥੋੜੀ ਫੁੱਟ ਗਈ ਜਿਹੜੀ ਪਿੱਛੇ ਵਾਲੀ ਆ, ਪਰ ਜਾਨੀ ਬਚਾਅ ਹੋ ਗਿਆ, ਟੋਜਨ ਟੁੱਟਣ ਕਰਕੇ ਹੋ ਗਿਆ ਆ।
ਪਿੱਛੇ ਟੈਂਪੀ ਚੱਲਦੀ ਮਾੜੀ। ਉਹਨਾਂ ਨਾਲ ਗੱਲਬਾਤ ਕੋਈ?
ਟੋਜਨ ਮੈਂ ਤਾਂ ਜਾਨੂੰ ਗੱਡੀ ਖੜਾ ਗਿਆ, ਜਾਨੂੰ ਮੈਨੂੰ ਮਿਲਿਆ ਹੀ ਨਹੀਂ ਕੋਈ ਉੱਥੇ ਬੰਦਾ, ਉਹ ਬੰਦੇ ਬਚ ਗਏ ਜੀ।
ਅੱਛਾ ਅੱਛਾ, ਉਹ ਬਚ ਗਏ। ਠੀਕ ਹੈ ਜੀ।
ਬਾਈ ਸਾਢੇ ਅੱਠ ਤੋਂ ਪਹਿਲੇ ਹੀ ਮੋਟਰਸਾਈਕਲ ਵਿੱਚ ਫਸਿਆ ਜੀ, ਗੁੱਲੇ ਇਹਦਾ ਗੁੱਲਾ ਟੁੱਟ ਗਿਆ, ਇਹਦੇ ਕਰਕੇ ਬੱਸ ਰੁਕ ਗਈ ਆ।
ਅੱਛਾ ਜੀ।
ਤੇ ਪਿੱਛੇ ਉਹ ਗੱਡੀ ਵੱਜੀ ਆਣ ਕੇ ਵਿੱਚ ਮੋਟਰਸਾਈਕਲ ਫਸ ਗਿਆ ਜੀ। ਬੰਦੇ ਨਹੀਂ, ਬਚਾ ਬਚਾ ਹੀ ਹੈ ਜੀ।
ਅੱਛਾ, ਕੋਈ ਬੰਦੇ ਦਾ ਮੌਤ ਕੋਈ ਬਚਾਅ ਵਾ? ਬੰਦੇ ਹਸਪਤਾਲ ਭੇਜਦੇ?
ਨਹੀਂ, ਬਚਾ ਹੀ ਹੈ ਜੀ, ਹਸਪੀਟਲ ਜਾਣ ਦੀ ਲੋੜ ਨਹੀਂ ਪਈ। ਠੀਕ ਹੈ ਬਿਲਕੁਲ ਮੁੰਡੇ।
ਅੱਛਾ, ਬੱਸਾਂ ਵਾਲੇ ਕਿੱਥੇ ਨੇ, ਬੱਸਾਂ ਵਾਲੇ?
ਉਹ ਖੜਾ ਜੀ, ਪੀਲੀ ਪੀਲੀ ਬੱਸ ਵਾਲਾ ਜੀ, ਇੱਕ ਉਹ ਖੜਾ, ਇੱਕ ਉਹ ਖੜਾ।
ਪੁਲਿਸ ਅਧਿਕਾਰੀ ਦੇ ਮੁਤਾਬਿਕ ਵਾਹਨਾਂ ਦਾ ਥੋੜ੍ਹਾ ਬਹੁਤਾ ਮਾਲੀ ਨੁਕਸਾਨ ਜ਼ਰੂਰ ਹੋਇਆ, ਪਰ ਉੱਥੇ ਹੀ ਜਾਨੀ ਨੁਕਸਾਨ ਤੋਂ ਬਚਾ ਰਿਹਾ। ਸੋ ਦੋਸਤੋ, ਰੋਡ ਉੱਤੇ ਚੱਲਣ ਲੱਗੇ ਤੁਸੀਂ ਵੀ ਧਿਆਨ ਰੱਖਿਆ ਕਰੋ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।